ਕੰਮ ਵੇਖੋ ਤੁਸੀਂ ਇਹਦੇ, ਮੂਹਰੇ ਆ ਕੇ ਬਹਿ ਗਿਆ ਜਾਣ ਕੇ।
ਤੁਰ ਨਹੀਂ ਹੁੰਦਾ ਭਰਾਵਾ, ਖੱਤਿਆ ਜਾਈਦਾ।
ਤੂੰ ਗਾਲਾਂ ਘੱਟ ਕੱਢਿਆ ਕਰ, ਪੈ ਬੀਪ ਲਵਾਉਣੀ ਪੈਣੀ ਆ। ਬੁੱਢਾ ਹੋ ਗਿਆ ਹੁਣ, ਦਾੜੀ ਰੱਖ ਚਿੱਟੀ ਚਿੱਟੀ ਜੀ ਆਪਦੀ। ਇਹ ਆਪਾਂ ਇੱਕ ਪੰਗਾ ਲੈ ਕੇ ਵੇਖਣ ਲੱਗੇ ਆ। ਪਹਿਲਾਂ ਚਲਾ ਇੰਨੇ ਕਿਤੇ ਤਾਂ ਜਾ ਕੇ ਕਲੱਚ ਗੇਅਰ ਪਾ ਵੇਲਾ ਵਢਾਈ ਚੱਲਦੀ ਬਈ ਮਲਚਰ ਨਾਲ। ਸਾਈਡਾਂ ਤੇ ਛੱਡਦਾ ਜ਼ਰੂਰ ਆ, ਬਾਕੀ ਪੂਰੀ ਸਫਾਈ ਆ। ਬੰਦਿਆਂ ਦਾ ਕੰਮ ਬਹੁਤ ਘੱਟ ਜਾਂਦਾ ਇਦਾਂ। ਇਹ ਸਤਿ ਸ਼੍ਰੀ ਅਕਾਲ ਵੀਰ ਜੀ, ਤੇ ਆ ਗਏ ਸੀ ਆਪਾਂ ਮੋਟਰ ਤੇ, ਤੇ ਚੱਲਦੀ ਬਈ ਇੱਧਰ। ਤੇ ਮੈਂ ਹੁਣੇ ਆਇਆ ਹੀ ਆ ਇਹ ਟਰੈਕਟਰ ਤੇ। ਪਹਿਲਾਂ ਰੋਟੀ ਰੋਟੀ ਲੈ ਕੇ ਆਏ ਤੇ ਉਧਰ ਦੂਜੇ ਬੰਨੇ ਲੇਬਰ ਵੇਲਾਂ ਵੜਦੀ, ਉਹਨਾਂ ਨੇ ਚਾਹ ਚੂਹ ਪਿਆਈ ਸੀ। ਇੱਧਰ ਹੁਣੇ ਆਇਆ ਹੀ ਆ ਰੋਟੀ ਰੋਟੀ ਖਵਾ ਕੇ ਬਾਕੀ ਬੰਦਿਆਂ ਨੂੰ, ਤੇ ਆਪਾਂ ਆਪ ਟਰੈਕਟਰ ਤੇ ਬਹਿ ਗਏ ਆ। ਬਾਕੀ ਲੱਗੇ ਉਹ, ਇਹਨਾਂ ਨੇ ਵੀ ਖਾ ਲਈ ਰੋਟੀ, ਉਹ ਵੀ ਲੱਗੇ ਹੋਏ ਗੇੜਾ ਕੱਢਣ ਇੱਕ। ਤੇ ਉਹ ਭਾਈ ਉੱਪਰ ਲੈ ਕੇ ਚੱਲਾ ਉਧਰਲੇ ਪਲਾਟ 'ਚ। ਬਾਕੀ ਆਲੂ ਇੱਧਰ ਵੀ ਓਕੇ ਨਿਕਲਿਆ ਜਮਾਂ, ਸਾਈਜ਼ ਓਕੇ ਆ ਆਪਣਾ। ਕੰਮ ਵੇਖੋ ਤੁਸੀਂ ਇਹਦੇ, ਮੂਹਰੇ ਆ ਕੇ ਬਹਿ ਗਿਆ ਜਾਣ ਕੇ ਵੀ ਉਹ ਉੱਥੇ ਤੱਕ ਲਈ ਚੱਲ, ਵੀ ਜੇ ਨਹੀਂ ਤੁਰ ਕੇ ਚੱਲ ਜਾਵੇ ਵੜਦੇ ਦੂਜੇ ਬੰਨੇ ਨਾ, ਬਹਿ ਕੇ ਜਾਣਾ ਕਹਿੰਦਾ। ਦੇਖ ਲਓ ਹਾਲ ਇਹਦਾ।
ਤੁਰ ਨਹੀਂ ਹੁੰਦਾ ਭਰਾਵਾ, ਖੱਤਿਆ ਜਾਈਦਾ।
ਹਾਂ, ਕਿਉਂ ਨਹੀਂ ਤੁਰ ਹੁੰਦਾ?
ਲੱਤਾਂ ਦੁਖਣ ਲੱਗ ਪੈਂਦੀਆਂ।
ਆਹੋ, ਦੁਖਣ ਲੱਗ ਪੈਂਦੀਆਂ ਲੱਤਾਂ ਤੇਰੀਆਂ ਉੱਤੇ।
ਰਾਤ ਨੂੰ ਗਿਆਰਾਂ ਵਜੇ ਨੇ ਮਗਰ ਮਗਰ ਮਗਰ।
ਠੀਕ ਆ, ਠੀਕ ਆ। ਨਹੀਂ, ਵੈਸੇ ਗਿਆਰਾਂ ਸੱਤੀ ਵੱਜ ਜਾਂਦੇ ਆ। ਬਾਕੀ ਚਲੋ ਚੱਲੀ ਜਾਂਦਾ ਕੰਮ। ਉਧਰ ਆਕੜ ਲੱਗਾ ਆ ਡਿੱਗਰ ਮਾਰਨ। ਹਾਲ ਦੇਖੋ ਇਹਦੇ,
ਹਾਲ ਕਿਉਂ ਹਾਲ
ਕਿੱਦਾਂ ਟਿੰਡ ਕਢਾ ਗਿਆ ਈ ਉਹ।
ਭੈਣ ਚੋ ਦਾੜੀ ਨੇ ਮੱਤ
ਆ ਤੂੰ ਗਾਲਾਂ ਘੱਟ ਕੱਢਿਆ ਕਰ, ਪੈ ਬੀਪ ਲਵਾਉਣੀ ਪੈਣੀ ਆ।
ਦਾੜੀ ਨੇ ਮੱਤ ਮਾਰੀ। ਤੇ ਮੈਂ ਗੇੜੀ ਕੱਢ ਕੇ ਆ ਗਿਆ ਤੂੰ।
ਹਾਂ, ਕਢਾਉਣਾ ਗੇੜੀ। ਇਹਦਾ ਹਾਲ ਦੇਖੋ ਜੀ, ਇਹਦਾ ਮੂੰਹ ਵੇਖੋ ਕਿੱਦਾਂ ਚਿਕਨਾ ਕਰਾਇਆ ਇਹਨੇ, ਵੱਡਾ ਰਹਿੰਦਾ ਨਹੀਂ ਕਿਤੇ। ਬੁੱਢਾ ਹੋ ਗਿਆ ਹੁਣ, ਦਾੜੀ ਰੱਖ ਚਿੱਟੀ ਚਿੱਟੀ ਜੀ ਆਪਦੀ।
ਕਹਿੰਦੇ ਕਾਲੀ ਕਰਦੀ, ਮੈਂ ਕਿਹਾ ਰਹਿਣ ਦੋ ਭਰਾਵਾ, ਤੁਸੀਂ ਲਾਓ ਇਹਨੂੰ।
ਲਾਓ ਉੱਥੇ। ਤੇ ਆਪਾਂ ਸੱਠ ਮਗਰ ਪਾ ਲਿਆ ਮਲਚਰ ਆਪਣਾ। ਇਹ ਆਪਾਂ ਇੱਕ ਪੰਗਾ ਲੈ ਕੇ ਵੇਖਣ ਲੱਗੇ ਆ, ਜੇ ਤੇ ਚੱਲ ਗਿਆ ਠੀਕ ਆ, ਨਹੀਂ ਤੇ ਨਾ ਸਹੀ। ਆਹੋ, ਹਾਂ, ਚੱਲ ਚੱਲ ਵੇਖਦੇ, ਜੇ ਚੱਲ ਗਿਆ ਓਕੇ ਹੋ ਗਿਆ ਠੀਕ ਆ, ਨਹੀਂ ਤੇ ਫੇਰ ਨਾ ਸਹੀ। ਹਾਂ, ਸਹੀ ਆ, ਥੱਲੇ ਕਰ ਲਾ ਥੋੜਾ ਕਰੀ ਬਸ ਬਸ। ਪਹਿਲਾਂ ਚਲਾ ਇੰਨੇ ਕਿਤੇ ਹੀ। ਦੇ ਦੇ ਪੰਗਾ ਲੈ ਕੇ ਮਲਚਰ ਨਾਲ ਵੇਲਾਂ ਵੱਢਣ ਵਾਲਾ ਕੰਮ। ਤਾਂ ਚੱਕ ਕੇ, ਤਾਂ ਚੱਕ ਕੇ ਕਲੱਚ ਗੇਅਰ ਪਾ। ਹਾਂ, ਹੈਂ, ਮਾੜਾ ਜਿਹਾ ਥੱਲੇ ਕਰ, ਤਾਂ ਚੱਕ ਮਾੜਾ ਜਿਹਾ, ਆਲੂ ਆਉਂਦਾ, ਮਾੜਾ ਜਿਹਾ ਤਾਂ ਕਰ। ਲੈ ਜਾ ਲੈ ਜਾ, ਕੋਈ ਲੱਭਦਾ ਹੀ ਨਹੀਂਗਾ, ਕੋਈ ਆਲੂ ਨਹੀਂ ਵਿੱਚ ਆਉਂਦਾ ਨਾ। ਕਰੋ ਚੈੱਕ, ਹੈਗਾ ਮਲਚਰ ਆ ਵੀ, ਲਵੜਾ ਹੀ ਚੱਲਦੀ ਬਈ ਮਲਚਰ ਨਾਲ।
ਆਵੇ ਕਿਹੜਾ ਚਾਰ ਤੇ ਉਹ ਸਾਲਾ ਮੋੜ ਜਾਂਦਾ।
ਚਾਰ ਜਾਂਦਾ, ਹੋਰ ਕੀ, ਵੱਖਰਾ ਹੀ ਸਵਾਦ ਬਣ ਗਿਆ। ਤੇ
ਹਾਂ,
ਆ ਬੰਨਾ ਛੱਡਦਾ, ਜਦੋਂ
ਚਾਰ ਪੂਰੀਆਂ ਚਾਰ
ਬੰਨਾ ਛੱਡਦਾ ਨਾ ਕੋਈ ਆਲੂ ਵੜਦਾ, ਕੁਛ ਨਹੀਂ ਆਉਂਦਾ ਵਿੱਚ,
ਆ ਬੰਨੇ ਬੰਨੇ ਰਹਿ ਜਾਂਦੀ ਆ।
ਬੰਨਾ ਬੰਨਾ ਰਹਿਣਾ। ਉਹ ਤਾਂ ਫਿਰ ਦੋ ਬੰਦੇ ਮਗਰ ਛੱਡ ਕੇ ਵਾਲਾ ਗੱਲ ਹੀ ਆ।
ਮਾਰ ਤੂੰ ਚੱਕਿਆ ਕਰੋ ਆਲੂ ਫੜ ਆ ਵੀ ਉਹ ਧੱਕ ਦੇ ਧੱਕ ਦੇ ਧੱਕ ਦੇ ਉਹ ਪੱਲੇ ਦੀ ਪਤਾ ਮਾੜਾ ਤਾਂ ਰੱਖ ਤਾਂ ਮਾੜਾ ਜਿਹਾ।
ਹਾਂ, ਮਾੜਾ ਤਾਂ ਕਰ ਲੈ ਸਨੋਜ, ਇਹ ਮਿੱਟੀ ਮੇ ਦੇ ਦੇ ਸਾਰੇ।
ਉਹ ਬੋਰਡ ਤੇ ਜਾ ਕੇ ਗੇਰ ਨਾ ਕੱਢੀ, ਲੇਟ ਚੱਕ ਲਈ ਮਾੜੀ।
ਮੋੜ ਤੇ ਜਾ ਕੇ ਗੇਅਰ ਨਾ ਕੱਢੀ, ਲਿਫਟ ਚੱਕ ਲਈ ਬਸ।
ਕੀ ਕਹਿੰਦੇ ਆ?
ਮੋੜ ਤੇ ਜਾ ਕੇ ਗੇਅਰ ਨਾ ਕੱਢੀ, ਲਿਫਟ ਚੱਕ ਕੇ ਘੁਮਾ ਲਈ, ਮਾੜੀ ਜੀ ਲਿਫਟ ਚੱਕ ਕੇ ਘੁਮਾ ਲਈ ਬਸ। ਕਰੋ ਚੈੱਕ ਸਫਾਈ ਹੈਂ। ਬਾਕੀ ਜਗ੍ਹਾ ਮੌਕੇ ਆ, ਰੂਲੇ ਦਾ ਦੇਖਣਾ ਪੈਣਾ ਆਪਾਂ ਨੂੰ ਮਾੜਾ ਜਿਹਾ, ਜਾਂ ਟਾਇਰ ਲਾਉਣੇ ਪੈਣੇ ਹੈਂ। ਹੋਰ ਅੱਗੇ ਦੇਖ। ਲਓ ਜੀ ਵੀਰ, ਆਪਾਂ ਉਹਦਾ ਐਕਸਪੈਰੀਮੈਂਟ ਕਰਕੇ ਦੇਖਦੇ ਸੀਗੇ ਆਪਣਾ, ਤੇ ਮਲਚਰ ਪਾਇਆ ਪਿਆ ਇਹ ਆਪਾਂ, ਇਹਦਾ ਆਪਾਂ ਲੱਗੇ ਹੋਏ ਵੇਲਾਂ ਵੱਢਣ, ਠੀਕ ਆ। ਤੇ ਬਾਕੀ ਇਦਾਂ ਵਾ ਸਾਈਡਾਂ ਤੇ ਛੱਡਦਾ ਜ਼ਰੂਰ ਆ, ਬਾਕੀ ਪੂਰੀ ਸਫਾਈ ਆ। ਮਾੜਾ ਤਾਂ ਚੱਕ, ਤਾਂ ਤਾਂ ਕਰ, ਹੋਰ ਕਰ।
ਤੇ ਬਾਕੀ ਹੈਂ ਸਹੀ ਆ, ਪੂਰੀ ਸਫਾਈ ਓਕੇ ਆ। ਵੇਲਾਂ ਵਿੱਚ ਬਾੜੀਆਂ ਬੜੀਆਂ ਛੱਡਦਾ ਵਾ, ਇੱਦਾਂ ਡਿੱਗੀ ਹੋਈ ਵੇਲ ਆ। ਤੇ ਬਾਕੀ ਓਕੇ ਆ ਜਮਾਂ ਕੰਮ। ਆ ਰੂਲੇ ਦਾ ਕਰਾਉਣਾ ਪੈਣਾ ਆਪਾਂ ਨੂੰ ਥੋੜ੍ਹਾ ਸਿਸਟਮ ਸੈੱਟ, ਤੇ ਬਾਕੀ ਤਾਂ ਓਕੇ ਹੀ ਆ ਕੰਮ। ਬਾਕੀ ਇਹ ਉੱਦਾਂ ਹੀ ਆਪਾਂ ਸਵਾਦ ਨੂੰ ਐਕਸਪੈਰੀਮੈਂਟ ਕਰਕੇ ਦੇਖਦੇ ਸੀਗੇ ਆਪਦਾ ਚਾਰ ਖੇਲਾਂ 'ਚ, ਜੇ ਪੂਰਾ ਕਾਮਯਾਬ ਹੋਊਗਾ ਤਾਂ ਦੱਸ ਦਾਂਗੇ ਵੀ ਕੀ ਕੀ ਪ੍ਰੋਬਲਮ ਆ, ਉਹ ਵੀ ਦੱਸਾਂਗੇ ਤੁਹਾਨੂੰ ਨਾਲ ਦੀ, ਕਿਉਂਕਿ ਦੋ ਬੰਦੇ ਜਿਹੜੀ ਵੇਲਾਂ ਵੱਢਣ ਵਾਲੀ ਮਸ਼ੀਨ ਆ ਉਹਦੇ ਪਿੱਛੇ ਵੀ ਛੱਡਣੇ ਹੀ ਪੈਂਦੇ ਆ। ਵਿਹਲੇ ਪੰਗੇ ਲੈਂਦੇ ਸੀ ਤੇ ਪਰ ਸੂਤ ਆ ਗਿਆ, ਹੁਣ ਕਹਿੰਦੇ ਵੱਢ ਦੋ ਜਿਹੜੀਆਂ ਹੈਗੀਆਂ ਵਾ, ਕਿਉਂਕਿ ਬਾਹਲਾ ਜ਼ਿਆਦਾ ਨੁਕਸਾਨ ਇਹਨਾਂ ਨੇ ਕੀਤਾ ਨੀਗਾ। ਮਤਲਬ ਆ ਰੂਲਾ ਥੋੜ੍ਹਾ ਬਹੁਤਾ ਕਰਦਾ ਆਲੂ ਨੰਗਾ, ਤੇ ਉਹ ਤਾਂ ਇੱਦਾਂ ਵਾ ਜਿਹੜੀ ਵੇਲਾਂ ਵੱਢਣ ਵਾਲੀ ਮਸ਼ੀਨ ਆ ਨਾ, ਉਹਦੇ ਪਿੱਛੇ ਵੀ ਦੋ ਬੰਦਿਆਂ ਦੀ ਲੋੜ ਪੈਂਦੀ ਆ ਬੰਨਿਆਂ 'ਤੇ ਜਾ ਕੇ, ਤਾਂ ਇਸ ਕਰਕੇ ਇਹਦੇ ਮਗਰ ਵੀ ਆਪਾਂ ਦੋ ਬੰਦੇ ਕਰ ਲੈਣੇ ਆ ਨਾਲ ਹੀ ਆ। ਹੁਣ ਢਕੀ ਜਾਂਦੇ ਆਲੂ, ਤੇ ਜਿਹੜੀਆਂ ਵੇਲਾਂ ਵਿੱਚ ਛੱਡਦਾ ਇਹ, ਕਿਉਂਕਿ ਉਹ ਵੇਲਾਂ ਨਹੀਂ ਛੱਡਦਾ ਵਿੱਚ, ਇਹ ਕੁਤਰਾ ਛੱਡਦਾ ਕਾਫੀ, ਤੇ ਉਹ ਇਹ ਵੱਢੀ ਜਾਣਗੇ ਨਾਲੋਂ ਨਾਲ। ਤੇ ਆਲੂ ਜਿਹੜਾ ਨੰਗਾ ਹੁੰਦਾ ਕੋਈ ਕੋਈ ਦਾਣਾ ਆਹ ਜਿੱਦਾਂ ਇੱਦਾਂ ਇਹ ਢਕੀ ਜਾਣਗੇ ਨਾਲੋਂ ਨਾਲ। ਬਾਕੀ ਜ਼ਿਆਦਾ ਆਲੂ ਕੋਈ ਨੰਗਾ ਨਹੀਂ ਕਰਦਾ ਗਾ। ਕੰਮ ਓਕੇ ਆ ਜਮਾਂ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਲਓ ਕੋਈ ਕੋਈ ਵੇਲ ਵਿੱਚ ਛੱਡਦਾ ਮਾੜੀ ਮੋਟੀ, ਉਹ ਨਹੀਂ ਛੱਡਦਾ ਗਾ। ਬਸ ਇਹ ਆ ਵੀ ਥੋੜ੍ਹਾ ਫਰਕ ਹੈਗਾ ਜ਼ਰੂਰ, ਪਰ ਇੱਦਾਂ ਵਾ ਵੀ ਚੱਲੀ ਜਾਂਦਾ ਕੰਮ, ਵੀ ਬੰਦਿਆਂ ਦਾ ਕੰਮ ਬਹੁਤ ਘੱਟ ਜਾਂਦਾ ਇੱਦਾਂ। ਇਹ ਆਲੂ ਤੁਸੀਂ ਦੇਖ ਸਕਦੇ ਖੇਲਾਂ 'ਚ ਜਮਾਂ ਨਹੀਂ ਨੰਗਾ ਹੋਣ ਡਿਆ, ਕਿਤੇ ਕਿਤੇ ਕੋਈ ਕੋਈ ਦਾਣਾ ਹੁੰਦਾ, ਚਲੋ ਉਹ ਢਕੀ ਜਾਂਦੇ ਬੰਦੇ ਫਿਰ ਨਾਲੋਂ ਨਾਲ ਹੀ। ਆਹ ਜਿੱਦਾਂ ਇੱਥੇ ਆਹ ਦਾਣਾ ਇੱਕ ਦੋ ਨੰਗੇ ਹੋਏ ਆ, ਤੇ ਇਹ ਚੀਜ਼ ਆ ਜ਼ਿਆਦਾ ਨਹੀਂ ਹੈਗੀ। ਬਾਕੀ ਚਲੋ ਚੱਲੀ ਜਾਂਦਾ ਕੰਮ, ਦੇਖਦੇ ਹਾਂ ਪੰਗੇ ਲੈ ਕੇ ਜੇ ਤਾਂ ਸੈੱਟ ਬਹਿ ਗਿਆ ਕਿੱਲੇ ਕੁ ਦਾ, ਬਾਹਲਾ ਜ਼ਿਆਦਾ ਨਾ ਕੀਤਾ ਖਰਾਬ, ਤੇ ਫਿਰ ਨਾਲ ਦੀ ਨਾਲ ਚਲਾਈ ਚੱਲਾਂਗੇ ਗਾਂਹ ਵੀ ਬਾਕੀ ਵੀ, ਤੇ ਜੇ ਕਰੀ ਗਿਆ ਖਰਾਬ ਫਿਰ ਰਹਿਣ ਦਾਂਗੇ। ਬਾਕੀ ਕੋਈ ਨਹੀਂ, ਤੁਹਾਨੂੰ ਵਲੌਗ ਦੇ ਐਂਡ ਤੱਕ ਦੱਸ ਦਾਂਗੇ ਵੀ ਸਹੀ ਰਹਿੰਦਾ ਕੰਮ ਕਿ ਨਹੀਂ ਰਹਿੰਦਾ। ਵੜਦੇ ਆ ਸਾਰਾ, ਵੜਦੇ ਆ ਥਾਂ, ਵੜਦੇ ਵੜਦੇ ਕਹਿੰਦੇ ਤੂੰ ਮਾਮਾ ਬਾਹਰ ਕੱਢ ਲਿਆ ਵਾ, ਉਹ ਕਹਿੰਦੇ ਵੜ ਦੋ। ਠੀਕ ਆ, ਚਾਰ ਖੇਲਾਂ ਵਾਲਾ ਲੈ ਆਂਦਾ ਆਪਾਂ ਵੇਲਾ ਵੱਢਣ ਲਈ, ਠੀਕ ਆ ਕਿ ਨਹੀਂ?
ये लगता है ये रूला खोले रहा था ना।
ਹਾਂ ਰੂਲਾ ਖੋਲ ਦੇਣਾ ਹੁਣ ਆਪਾਂ ਜਮਾਂ ਓਕੇ ਆ ਵੀਰ ਜੀ, ਚੈੱਕ ਕਰ ਸਕਦੇ ਆ ਤੁਸੀਂ। ਇੱਦਾਂ ਦਾ ਕੁਛ ਨੀ ਗਾ, ਆਲੂ ਨੀ ਨੰਗਾ ਨੁੰਗਾ ਹੁੰਦਾ ਗਾ। ਤੇ ਬਾਕੀ ਇਹ ਲਾ ਦੇ, ਦੋ ਗੇੜੇ ਰਹਿ ਗਏ ਆ, ਇੱਕ ਇੱਕ ਗੇੜਾ ਲਾ ਕੇ ਇੱਕ ਐਂ ਆ ਜਾ ਬਸ। ਤੇ ਚੈੱਕ ਕਰ ਸਕਦੇ ਤੁਸੀਂ, ਇਹ ਵੀ ਨਹੀਂ ਵੇਲ ਵੂਲ ਵੀ ਨਹੀਂ ਛੱਡਦਾ ਬਾਹਲੀ, ਕੋਈ ਐਡਾ ਗੱਲ ਹੈ ਨੀ ਗੀ, ਜਮਾਂ ਓਕੇ ਆ। ਬਸ ਆ ਰੂਲਾ ਮਿੱਟੀ ਚੱਕਦਾ ਵਿੱਚੋਂ, ਪਰ ਇੱਦਾਂ ਵਾ ਵੀ ਜਿਹੜੀ ਵੇਲਾਂ ਵੱਢਣ ਵਾਲੀ ਮਸ਼ੀਨ ਆ ਨਾ, ਉਹ ਦੋ ਖੇਲਾਂ ਲੈ ਕੇ ਜਾਂਦੀ ਹੈ, ਚਾਰ ਲੈ ਕੇ ਜਾਂਦਾ। ਇਹ ਚੀਜ਼ ਦਾ ਆਪਾਂ ਨੂੰ ਇਹਦਾ ਬੈਨੀਫਿਟ ਆ ਵੀ ਕੰਮ ਛੇਤੀ ਹੁੰਦਾ ਉਹਦੇ ਨਾਲੋਂ। ਆਹ ਆ ਇੱਦਾਂ ਇੱਕ ਦੋ ਆਲੂ ਨੰਗੇ ਕਰਦਾ, ਉਹ ਵੀ ਆ ਰੂਲਾ ਕਰਦਾ ਪਿਆ ਪਿੱਛੋਂ ਬਸ, ਉਹਦਾ ਕੋਈ ਐਡੀ ਦਿੱਕਤ ਨਹੀਂ ਹੈਗੀ। ਰੂਲਾ ਲਾ ਕੇ ਵੇਖਦੇ ਇੱਕ ਵਾਰ ਚਲਾ ਕੇ ਕੀ ਰਿਪੋਰਟ ਬਣਦੀ ਆ, ਤੇ ਜੇ ਰੂਲਾ ਲਾ ਕੇ ਸੈੱਟ ਆ ਗਿਆ ਫਿਰ ਠੀਕ ਆ, ਨਹੀਂ ਤੇ ਫਿਰ ਮਸ਼ੀਨ ਤਾਂ ਹੈਗੀ ਆ, ਬੰਦੇ ਤਾਂ ਲੱਗੇ ਹੋਏ ਆ ਉਹਦੇ। ਸਫਾਈ ਕਰੋ ਚੈੱਕ ਵੀਰ, ਵਿੱਚ ਆ ਇੱਧਰਲੇ ਬੰਨੇ ਮਾੜੀ ਖੇਲ ਛੱਡਦਾ, ਮਾੜੀ ਮਾੜੀ ਹਵਾ ਵੇਲ, ਬਾਕੀ ਵਿੱਚ ਸੱਟੀ ਜਾਂਦਾ ਖੇਲਾਂ ਕੁਤਰ ਕੁਤਰ ਕੇ ਨਾਲ ਹੀ। ਤੇ
ਇਹਨਾਂ ਨੂੰ ਅਸਾਂ ਟਾਇਰ ਲੱਗ ਜਾਣ, ਟਾਇਰ ਲੱਗ ਜਾਣ।
ਹੈਂ ਨਾ ਨਾ ਉਹਦੀ ਲੋੜ ਹੀ ਨਹੀਂ ਗੀ।
ਇਹ ਕੱਪੜਾ ਆ, ਉਹ ਟਰਾਲੀ ਭਰਾ ਲੈਣੀ ਉਹਦੇ ਮਗਰ।
ਹਾਂ ਹਾਂ ਜੋ ਤੈਨੂੰ ਕਹਿਣਾ ਮੈਂ, ਜੋ ਤੈਨੂੰ ਕਹਿ ਦਵਾਂ ਇਹ ਕਰ ਲਿਆ ਹੋਊਗਾ, ਤੁਸੀਂ ਆਹ ਵਾਢੀ ਦੇਣੀ ਆ ਹੁਣ।
ਆਹ ਮੈਂ ਕੱਢ ਦੇਣੀ ਆ।
ਬਸ ਠੀਕ ਆ। ਤੇ ਵੀਰ ਜੀ ਤੁਸੀਂ ਦੇਖ ਸਕਦੇ ਆ ਜਮਾ ਓਕੇ ਕੰਮ ਆ, ਰਿਪੋਰਟ ਜਮਾ ਓਕੇ ਆਉਂਦੀ ਪਈ ਆ, ਕੋਈ ਇੱਦਾਂ ਦਾ ਹੈ ਨੀਗਾ। ਠੀਕ ਆ, ਤੇ ਮਾੜੀਆਂ ਮੋਟੀਆਂ ਛੱਡਦਾ ਵਾ, ਉਹਦਾ ਆਪਾਂ ਜੁਗਾੜ ਲਾ ਲਿਆ ਵਾ ਯਾਰ, ਅੱਜ ਬਸ ਟੈਸਟ ਹੀ ਕਰਨ ਡਏ ਆ, ਹਿਸਾਬ ਕਿਤਾਬ ਜਿਹਾ ਲਾ ਲਿਆ ਆਪਾਂ। ਤੇ ਐਤਕੀ ਤਾਂ ਬਸ ਆਹ ਹੀ ਰਹਿ ਗਈਆਂ ਸੀ ਵੇਲਾਂ ਆਪਣੀਆਂ ਥੋੜ੍ਹੀਆਂ ਜਿਹੀਆਂ, ਇਹ ਹੁਣ ਇੱਦਾਂ ਹੀ ਚੱਕ ਲੈਣੀਆਂ ਤੇ ਅਗਲੇ ਸਾਲ ਇਹਨੂੰ ਹੀ ਓਕੇ ਕਰਕੇ ਚਲਾਵਾਂਗੇ। ਤੇ ਬਾਕੀ ਮੂਡ ਬਣ ਗਿਆ ਸ਼ਾਮਾਂ ਨੂੰ ਜਾਂ ਕੱਲ੍ਹ ਨੂੰ, ਤੇ ਇਹ ਵੀ ਨਹੀਂ ਪਤਾ ਵੀ ਇਹਦਾ ਜੁਗਾੜ ਅੱਜ ਹੀ ਕਰ ਦਈਏ ਜੇ ਵਿਹਲੇ ਟਾਈਮ ਲੱਗ ਗਿਆ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਤੇ ਮਲਚਰ ਹੀ ਚੱਲੂਗਾ। ਸਭ ਤੋਂ ਵੱਡਾ ਬੈਨੀਫਿਟ ਇਹਦਾ ਇਹ ਆ ਵੀ ਇਹ ਚਾਰ ਖੇਲਾਂ ਲੈ ਕੇ ਜਾਂਦਾ, ਜਿਹੜਾ ਆਪਣੀ ਵੇਲਾਂ ਵਾਲੀ ਮਸ਼ੀਨ ਆ ਨਾ, ਉਹ ਸਿਰਫ ਦੋ ਖੇਲਾਂ ਲੈ ਕੇ ਜਾਂਦੀ। ਤੇ ਇਹਦਾ ਹੁਣ ਨੁਕਸਾਨ ਜਿਹੜਾ ਵਾ ਉਹ ਇਹ ਆ ਵੀ ਇਹ ਵਿੱਚ ਵੇਲ ਵੇਲ ਛੱਡਦਾ ਥੋੜ੍ਹੀ ਥੋੜ੍ਹੀ ਤੇ ਚੂਰਾ ਘੱਟ ਕਰਦਾ ਵਾ, ਬਸ ਉਹ ਚੀਜ਼ ਹਟਾਉਣੀ ਆ ਆਪਾਂ, ਉਹ ਹਟ ਜੂਗੀ। ਕੀ ਵੀਰ ਜੀ ਪਟਾਈ ਖਤਮ ਇੱਧਰਲੀ ਮੋਟਰ ਤੇ, ਤੇ ਉਹ ਟਰੈਕਟਰ ਵੀ ਲੈ ਆਉਣਾ ਆਪਾਂ ਥੋੜ੍ਹੀ ਦੇਰ 'ਚ ਇੱਧਰ ਦੇ ਤੇ ਚੱਲੀਏ ਹੁਣ ਆਪਾਂ ਦੂਜੀ ਮੋਟਰ ਤੇ, ਮਗਰ ਟਰਾਲੀਆਂ ਟਰੋਲੀਆਂ ਪਾ ਕੇ ਲਿਆਈਏ ਜਿਹੜੀਆਂ। ਤੇ ਉੱਧਰ ਆਪਣਾ ਮਲਚਰ ਵੀ ਚਲੀ ਜਾਂਦਾ, ਵੱਢੀ ਜਾਂਦਾ ਪਹਿਲਾਂ, ਤੇ ਲੇਬਰ ਲੱਗੀ ਹੋਈ ਜਗਾਈ ਕਰਨ, ਤੇ ਮੁੜ ਕੇ ਆਪਾਂ ਕਰਦੇ ਹਾਂ ਚੱਕ ਲੈਣਾ ਮਾਲ ਥੋੜ੍ਹੀ ਦੇਰ 'ਚ ਹੀ। ਬਾਕੀ ਅੱਜ ਮਾਲ ਵੀ ਜ਼ਿਆਦਾ ਪੱਟਿਆ, ਸ਼ਾਇਦ ਹਨੇਰਾ ਹੀ ਹੋਵੇ, ਬਾਕੀ ਦੇਖੋ ਕੀ ਬਣਦਾ। ਚੈੱਕ ਕਰ ਸਕਦੇ ਵੀਰ ਜੀ, ਆਪਾਂ ਵੱਢਿਆ ਸਾਰਾ ਮਲਚਰ ਦੇ ਨਾਲ ਹੀ ਵੇਲਾਂ ਸਾਰੀਆਂ, ਤੇ ਓਕੇ ਰਿਪੋਰਟ ਆ, ਕੋਈ ਏਡੀ ਵੱਡੀ ਖਾਸ ਗੱਲ ਹੈ ਨੀ ਗੀ। ਤੇ ਜੁਗਾੜ ਹੀ ਲਾਇਆ ਸੀ ਆਪਾਂ ਉੱਦਾਂ ਹੀ ਵੀ ਚਲਾ ਕੇ ਦੇਖਦੇ ਹਾਂ ਇੱਕ ਦੋ ਖੇੜਾਂ ਤੇ, ਤੇ ਕੰਮ ਓਕੇ ਰਿਹਾ ਵਾ, ਕੋਈ ਬਾਹਲਾ ਆਲੂ ਨੰਗਾ ਕਰਨ ਵਾਲੀ ਗੱਲ ਵੀ ਹੈ ਨੀ ਗੀ ਜਮਾਂ। ਵੀ ਵਿੱਚੋਂ ਦੋ ਚਾਰ ਹੁੰਦੇ ਜਾਂ ਬੰਨਿਆਂ ਤੇ ਹੁੰਦੇ ਆ, ਇੰਨਾ ਕੁ ਚੱਲਦਾ ਹੀ ਆ। ਇੰਨੀ ਵੇਲਾਂ ਵੱਢਣ ਵਾਲੀ ਮਸ਼ੀਨ ਵੀ ਕਰਦੀ ਆ, ਆਪਾਂ ਆਪਦੇ ਵੱਲੋਂ ਜੁਗਾੜ ਲਾ ਕੇ ਦੇਖਿਆ ਸੀ ਬਸ, ਤੇ ਵਧੀਆ ਚੱਲ ਗਿਆ ਵਾ ਜੁਗਾੜ।
ਕਰੋ ਚੈੱਕ, ਪੂਰੀ ਸਫਾਈ ਦਿੰਦਾ ਮਸ਼ੀਨ ਵਾਂਗੂ। ਵਿੱਚ ਥੋੜੀ ਥੋੜੀ ਵੇਲ ਜ਼ਰੂਰ ਛੱਡਦਾ ਜ਼ਰੂਰ ਆ, ਤੇ ਉਹ ਵੀ ਚਲੋ ਸੈੱਟ ਹੋ ਜਾਊਗੀ, ਪਰ ਉਹਦਾ ਓਕੇ ਆ ਜਮਾਂ। ਕੁਤਰਾ ਕਰੀ ਜਾਂਦਾ ਨਾਲ ਦੀ ਨਾਲ ਹੀ ਵੇਲਾਂ ਦਾ, ਕਿਤੇ ਕਿਤੇ ਛੱਡ ਦਿੰਦਾ ਮਾੜਾ ਮੋਟਾ, ਤੇ ਬਾਕੀ ਉਹਦਾ ਓਕੇ ਜਮਾਂ ਚੱਲਦੀ ਪਈ ਆ। ਵੱਢ ਕੇ ਵੇਖਦੇ ਸੀ ਆਪਾਂ, ਥੋੜਾ ਥਾਂ ਵੱਢ ਕੇ ਵੇਖਿਆ ਆਪਣਾ ਹੀ ਆ ਕਿੱਲਾ ਕੁ, ਤੇ ਬਾਕੀ ਆਪਾਂ ਐਤਕੀ ਲੇਬਰ ਕੋਈ ਵਢਾਈਆਂ ਗਾਂਹ। ਚਲੋ ਬਾਬਾ ਸੁੱਖ ਰੱਖੇ ਜੀ, ਮਸ਼ੀਨ ਲਿਆਵਾਂਗੇ। ਤੇ ਬਾਕੀ ਆਏ ਤਾਂ ਆਪਾਂ ਉੱਦਾਂ ਹੀ ਸਵਾਦ ਲੈ ਕੇ ਵੇਖਦੇ ਸੀ ਚਲਾ ਕੇ ਵੀ ਕੀ ਬਣਦਾ, ਤਾਂ ਕਰਕੇ ਆਪਾਂ ਕਿੱਲਾ ਕੁ ਵੱਢੀ ਆ। ਇੱਕ ਆ ਗਾਂ ਵੀਰ ਜੀ, ਇਹਨਾਂ ਨੇ ਬੜਾ ਤੰਗ ਕਰਨਾ ਲਿਆ। ਕਰ ਲਿਆ ਲੋਡ ਤੇ ਚੱਲੇ ਢੇਰੀਆਂ ਨੂੰ ਲੈ ਕੇ ਆਪਾਂ। ਕਰੀ ਜਾਂਦੇ ਬੰਦੇ ਮਾਲ ਲੋਡ, ਬਸ ਉਹ ਚੱਲੇ ਵੇਲੇ ਇਧਰੋਂ ਅੱਜ ਚੱਕ ਕੇ ਤੇ ਲੈ ਆਣੇ ਆ ਆਪਾਂ ਮਾਲ ਤੇ ਚੱਲਦੇ ਢੇਰੀ ਤੇ, ਉਧਰ ਜਾ ਕੇ ਕਰਦੇ ਖਾਲੀ। ਬਾਕੀ ਆਪਣਾ ਸੋਨੂ ਸੇਠ ਹਮਾਰੇ ਸਾਥ ਹੈ। ਆਲ ਦੇ ਲੋ, ਚਿਕਨਾ ਹੀ ਆਇਆ, ਪਤਾ ਨਹੀਂ ਕਿੱਥੋਂ ਤੇ ਮੂੰਹ ਚਲਾ ਕੇ ਆਇਆ ਈ ਉਹ ਫੈਸ਼ਨ।
ਫੈਸ਼ਨ ਫੈਸ਼ਨ।
ਤੇ ਬਸ ਲਾਸਟ ਆਹ ਬੋਰੀਆਂ ਬੋਰੀਆਂ ਸੁੱਟਣ ਡਏ ਆ, ਥੋੜੀਆਂ ਜਿਹੀਆਂ ਰਹਿ ਗਈਆਂ ਜਿਹੜੀਆਂ, ਤੇ ਸੁੱਟ ਕੇ ਫਿਰ ਚੱਲਦੇ ਆ ਉਧਰ ਆਪਾਂ ਢੇਰੀ ਤੇ। ਬਾਕੀ ਅੱਜ ਬੱਦਲ ਜਿਹਾ ਹੁੰਦਾ ਫਿਰਦਾ ਹੀ ਆ, ਮੌਸਮ ਦੇਖੋ ਤੁਸੀਂ। ਆ ਗਏ ਵੀਰ ਆਪਾਂ ਢੇਰੀਆਂ ਵਾਲੀ ਮੋਟਰ ਵੱਲ ਤੇ ਚੱਲੀ ਜਾਂਦਾ ਕੰਮ। ਆਹ ਟਰਾਲੀ ਕਰਕੇ ਖੜੀ ਕਰਤੀ ਆ ਖਾਲੀ ਕਰਕੇ, ਤੇ ਇੱਧਰ ਆ ਵੀ ਖਾਲੀ ਕਰੀ ਜਾਂਦੇ, ਤੇ ਉਹ ਵਾਲੀ ਵੀ ਆ ਗਈ ਆ ਜਿਹੜੀ ਉੱਧਰਲੀ ਮੋਟਰ ਤੇ ਸੀ ਹੁਣੇ ਆਪਾਂ ਭਰਾ ਗਏ, ਉਹ ਵੀ ਲਿਆ ਆ ਬਸ, ਉਹ ਵੀ ਖਾਲੀ ਕਰਕੇ ਫਿਰ ਲਾ ਦੇਣੀ ਪਰਾਲੀ ਪਰੂਲੀ, ਤੇ ਪਰਾਲੀ ਪਰੂਲੀ ਲਾ ਕੇ ਫਿਰ ਚੱਲਦੇ ਆ ਘਰੋਂ ਘਰੀ ਨਹੀਂ ਵਿਹਲੇ ਹੁਣ। ਬਾਕੀ ਅੱਜ ਉੱਤੇ ਦੇਖੋ ਤੁਸੀਂ ਵੀਰ ਜੀ, ਇੱਧਰ ਕਰਤੇ ਆਪਾਂ ਟਰਾਲੀਆਂ ਖੜੀਆਂ ਤੇ ਟਰੈਕਟਰ। ਬਾਕੀ ਅੱਜ ਦਾ ਵਲੌਗ ਵੀਰ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ, ਤੇ ਸਾਰੇ ਵੀਰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਮੇਰੀ ਸਿਟੀ ਸਬਸਕ੍ਰਾਈਬ ਕਰੋ ਬਾਈ।